ਉਹਨੇ ਤੇ ਕਰ ਲਓ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ। ਸਰਦਾਰ ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਕੁਲਬੀਰ ਸਿੰਘ ਜੀਰਾ।
ਤੇ ਫਿਰ ਮਖੂ। ਔਰ ਗੱਲ ਇਹ ਆ ਕਿ ਉੱਥੇ ਜਾਣਾ ਸ਼ਹਿਰ ਵਾਲਿਆਂ ਨੂੰ, ਜੇ ਰੌਲਾ ਰੱਪਾ ਪਿਆ ਫਿਰ ਛਿੱਤਰ ਖੜਕਾਉਣ ਆਪਾਂ ਚੱਲਾਂਗੇ। ਜਿਹੜੀ ਸਿੱਧੀ ਜਿਹੀ ਗੱਲ ਆ। ਇਹ ਨਾ ਵੀ ਕਿ ਇੱਥੇ ਵਿਖਾਲੀ ਦਿੱਤੀ ਹੈ ਤੇ ਮੁੜ ਕੇ ਉੱਥੇ ਜਾ ਕੇ ਦਿਸੋ ਨਾ, ਕਿਉਂਕਿ ਇਹ ਤੋਂ ਬਾਅਦ ਮੈਂ ਮੱਲਾਂ ਵਾਲੇ ਜਾ ਕੇ ਖੜਨਾ, ਮੈਨੂੰ ਕੱਲੇ ਕੱਲੇ ਬੰਦੇ ਦਾ ਪਤਾ ਕਿਹੜਾ ਆਇਆ ਕਿਹੜਾ ਗਿਆ। ਠੀਕ ਹੈ, ਇਸ ਕਰਕੇ ਮੇਰੀ ਗੱਡੀ ਅੱਗੇ ਹੋ ਗਈ, ਸਾਰਿਆਂ ਨੇ ਗੱਡੀਆਂ ਮਗਰ ਲਾ ਲੈਣੀਆਂ ਨੇ। ਤੇ ਆਪਾਂ ਉੱਥੇ ਪਹਿਲਾਂ ਚਾਹਲ ਜਾਣਾ ਸੁਖਦੇਵ ਸਿੰਘ ਦੇ ਘਰੇ, ਉੱਥੋਂ ਜੇ ਫਾਈਲਾਂ ਜਮ੍ਹਾਂ ਹੋ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਜਾਣਾ ਹੈ ਮੁੜ ਕੇ ਮਖੂ। ਇਸ ਕਰਕੇ
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ।
ਗੱਲ ਇਹ ਆ ਕਿ ਕਾਂਗਰਸ ਪਾਰਟੀ ਵੱਲੋਂ ਮਖੂ ਦੇ ਵਿੱਚ 13 ਉਮੀਦਵਾਰ ਜਿਹੜੇ ਆ ਉਤਾਰੇ ਜਾ ਰਹੇ ਆ ਔਰ ਇਸੇ ਤਰ੍ਹਾਂ ਹੀ ਮੱਲਾਂ ਵਾਲੇ ਦੇ ਵਿੱਚ ਵੀ 13 ਉਮੀਦਵਾਰ ਜਿਹੜੇ ਆ ਅਸੀਂ ਕਾਂਗਰਸ ਪਾਰਟੀ ਵੱਲੋਂ ਉਤਾਰ ਰਹੇ ਆ। ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਜਿਹੜੇ ਦੂਜੇ ਜਿਹੜੇ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਔਰ ਸਾਨੂੰ ਇਹ ਆਸ ਆ ਕਿ ਅੱਗੇ ਵੀ ਸਾਡਾ ਕਬਜ਼ਾ ਸੀ ਔਰ ਹੁਣ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਜਿਹੜੀ ਹੈ ਸ਼ਾਨਦਾਰ ਜਿੱਤ ਹੋਵੇਗੀ। ਔਰ ਅੱਜ ਜਿਹੜੀ ਹੈ ਨਾਮਜ਼ਦਗੀਆਂ ਅਸੀਂ ਪਹਿਲਾਂ ਮੱਲਾਂ ਵਾਲੇ ਦੇ ਵਿਖੇ ਕਰ ਰਹੇ ਹਾਂ ਔਰ ਫਿਰ ਇਸ ਤੋਂ ਬਾਅਦ ਮਖੂ ਦੇ ਵਿੱਚ, ਔਰ ਕਾਂਗਰਸ ਪਾਰਟੀ ਦੋਵਾਂ ਥਾਵਾਂ ਤੇ ਆਪਦੀ ਜਿਹੜੀ ਉਹ ਕਮੇਟੀ ਬਣਾ। ਐਨਓਸੀ ਤਾਂ ਸਾਨੂੰ ਹੁਣ ਵੀ ਨਹੀਂ ਦਿੱਤੀਆਂ, ਜਦੋਂ ਕਿ ਹਾਈ ਕੋਰਟ ਦੇ ਵੀ ਆਰਡਰ ਨੇ ਕਿ ਇਹਨਾਂ ਨੂੰ ਸ਼ਾਮ ਤੱਕ ਐਨਓਸੀ ਦਿੱਤੀਆਂ ਜਾਣ। ਮੈਂ ਐਸਐਸਪੀ, ਡੀਸੀ ਤੇ ਐਸਡੀਐਮ ਔਰ ਏਡੀਸੀ ਦੇ ਧਿਆਨ 'ਚ ਲਿਆਂਦਾ ਹੈ ਕਿ ਜਿਹੜੇ ਦੋਵੇਂ ਈਓ ਨੇ ਇਹਨਾਂ ਨੇ ਜਿਹੜੀਆਂ ਅਜੇ ਤੱਕ ਸਾਨੂੰ ਐਨਓਸੀਆਂ ਨਹੀਂ ਦਿੱਤੀਆਂ ਗਈਆਂ। ਪਰ ਮਾਣਯੋਗ ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਫੀਡੇਵਿਟ ਕਹਿਤਾ ਕਿ ਐਨਓਸੀ ਦੀ ਲੋੜ ਨਹੀਂ, ਐਫੀਡੇਵਿਟ ਲਾ ਦਿਓ, ਔਰ ਐਫੀਡੇਵਿਟ ਲਾ ਕੇ ਸਾਡੀਆਂ ਫਾਈਲਾਂ ਜਿਹੜੀਆਂ ਉਹ ਕੰਪਲੀਟ ਨੇ। ਔਰ 26 ਜਿਹੜੇ ਸਾਡੇ ਜਿਹੜੇ ਕਾਉਂਸਲਰ ਜਿਹੜੇ ਆਪਣਾ ਨਗਰ ਕੌਂਸਲ ਦੇ ਜਿਹੜੇ ਸਾਡੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਕਾਗਜ਼ ਨਾਮਜ਼ਦ ਕਰਨੇ ਨੇ, ਕਿਉਂਕਿ 13 ਉੱਥੇ ਨੇ 13 ਇੱਥੇ ਨੇ, ਤੇ ਇਸ ਕਰਕੇ ਹੈ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ। ਅਸੀਂ ਆਪਦੇ ਕਾਗਜ਼ ਜਿਹੜੇ ਅੱਜ ਦਾਖਲ ਕਰਾਂਗੇ ਔਰ ਜੇ ਸਾਡੇ ਕਾਗਜ਼ ਸਰਕਾਰ ਪਿਛਲੀ ਵਾਰ ਤੱਕ ਤਰ੍ਹਾਂ ਧੱਕਾ ਨਹੀਂ ਕਰਦੀ, ਕਾਗਜ਼ ਨਹੀਂ ਰੱਦ ਕਰਦੀ। ਔਰ ਮੈਂ ਤਾਂ ਇਹ ਗੱਲ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆ ਇਲੈਕਸ਼ਨ ਕਰਾ ਕੇ ਤਾਂ ਵੇਖੋ, ਇਲੈਕਸ਼ਨ ਕਰਾਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੁ 3 ਸਾਲਾਂ 'ਚ ਕੰਮ ਕੀਤੇ ਆ। ਔਰ ਲੋਕ ਮਨ ਬਣਾਈ ਬੈਠੇ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਔਰ ਇਹਨਾਂ ਜ਼ਮਾਨਤਾਂ ਤੋਂ ਡਰਦੇ ਜਿਹੜੇ ਆ ਕਿ ਇਥੋਂ ਐਮਐਲਏ ਵਿਧਾਇਕ ਨਰੇਸ਼ ਕਟਾਰੀਆ ਦਾ ਬੇਟਾ ਔਰ ਉਹਦੇ ਜਿਹੜਾ ਗੁੰਡਾ ਜਿਹੜਾ ਦਲ ਆ, ਉਹ ਗੁੰਡਾ ਦਲ ਇਹ ਕਹਿੰਦਾ ਕਿ ਅਸੀਂ ਕਾਗਜ਼ ਨਹੀਂ ਭਰਨ ਦੇਣੇ। ਔਰ ਨਾ ਹੀ ਤਾਂ ਜੀਰੇ ਵਾਲੇ ਕਦੀ ਪਹਿਲਾਂ ਕਿਤੇ ਦਬੇ ਸੀ, ਨਾ ਹੀ ਹੁਣ ਦਵਾਂਗੇ। ਮੱਲਾਂ ਵਾਲੇ ਵੀ ਭਰਾਂਗੇ ਤੇ ਮਖੂ ਵੀ ਭਰਾਂਗੇ।
ਬਾਕੀ ਬਾਈ ਇਲੈਕਸ਼ਨ ਆ, ਬਾਕੀ ਕਿਤੇ ਇਲੈਕਸ਼ਨ ਨਹੀਂਗਾ, ਜਿਹਦੇ ਵਿੱਚ ਉਹ ਮਮਦੋਟ ਇੱਕ ਸੀਟ ਤੇ ਆ, ਫਿਰੋਜ਼ਪੁਰ ਸਿਟੀ ਦੇ ਵਿੱਚ ਦੋ ਸੀਟਾਂ ਤੇ ਆ ਔਰ ਇਸੇ ਤਰ੍ਹਾਂ ਹੀ ਗੁਰੂ ਹਰਸਹਾਏ ਦੇ ਵਿੱਚ ਇੱਕ ਸੀਟ ਦੇ ਉੱਪਰ ਇਲੈਕਸ਼ਨ ਆ। ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਨਹੀਂ ਕਿ ਬਲਕਿ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਆਪੋ ਆਪਣੇ ਉਮੀਦਵਾਰ ਹਰ ਜਗ੍ਹਾ ਤੇ ਜਿਹੜੀ ਉਤਾਰ ਰਹੀ ਆ ਔਰ ਸ਼ਾਨਦਾਰ ਜਿਹੜੀ ਜਿੱਤ ਆ ਉਹ ਕਾਂਗਰਸ ਪਾਰਟੀ ਦੀ ਹੋਵੇਗੀ।